ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਮੁਤਾਬਕ ਐਂਟੀ-ਸੋਸ਼ਲ ਐਲੀਮੈਂਟਸ ਦੇ ਖਿਲਾਫ ਬੜੀ ਤੇਜ਼ੀ ਵਾਲੀ ਮੁਹਿੰਮ ਜਿਹੜੀ ਚਲਾਈ ਗਈ ਹੈ ਕਮਿਸ਼ਨਰੇਟ ਅਮਰਸਰ ਦੇ ਵਿੱਚ ਉਹਦੇ ਤਹਿਤ ਆਰਮਜ਼ ਐਕਟ ਦੇ ਵਿੱਚ ਔਰ ਲੁੱਟਾਖੋਹਾਂ ਕਰਨ ਵਾਲਾ ਗੈਂਗ ਕਾਬੂ ਕੀਤਾ ਗਿਆ ਜਿਹੜੇ ਕਿ ਜਾਲੀ ਨੰਬਰ ਲਾ ਕੇ ਤੇ ਜਾਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ ਇਹਦੇ ਦੋ ਮੁੱਖ ਮੈਂਬਰ ਕਨਿਸ਼ਕ ਕੁੰਦਰਾ ਜੋ ਕਿ ਐਨਮਸਨ ਮੇ ਦੇ ਬੈਕਸਾਈਡ ਦਾ ਰਹਿਣ ਵਾਲਾ ਹੈ ਇਹ ਤਕਰੀਬਨ ਉਹ ਮਰਦ 18 ਸਾਲ ਹੈ ਔਰ ਗੁਰਪ੍ਰੀਤ ਸਿੰਘ ਏਲੀਅਸ ਨੇ ਹਲਾਏ ਕੋਰਟ ਖਾਲਸਾ ਕਿਸ਼ਨ ਕੋਰਟ اسلام آباد ਦਾ ਹੈਗਾ ਇਹਦੀ ਉਮਰ ਤਕਰੀਬਨ 28 ਸਾਲ ਹੈ ਇਹ ਦੋਨੇ ਮੁਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ ਜਿਹੜਾ ਕਨਿਸ਼ ਕੁੰਦਰਾ ਹੈਗਾ ਤੇ ਮਖਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ 9ਵੇਂ ਮਹੀਨੇ ਚ 2023 ਚ 20 ਤਰੀਕ ਨੂੰ ਇਿੱਤੇ ਇਹਨਾਂ ਨੇ ਅਸਲ ਐਕਟ ਆਪਣੇ ਗੋਲੀ ਵੀ ਚਲਾਈ ਸੀ ਦਿਖਾਇਆ ਵੀ ਸੀ ਪਿਸਤੌਲ ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰੈਸ ਚੌਂਕ ਤੇ ਪੋਲ ਬੰਦਾ ਜਿਹੜਾ ਬਟਾਲੇ ਤੋਂ ਆ ਰਿਹਾ ਸੀ ਉਹਨੂੰ ਵੀ ਇਹਨਾਂ ਨੇ ਲੁੱਟਿਆ ਸੀਗਾ ਉਸ ਦਿਨ ਤੋਂ ਕਨੇਸ਼ਕੁੰਦਰਾ ਫਰਾਰ ਸੀਗਾ ਪਰ ਇਹਨਾਂ ਦੀ ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ ਇਹਦੇ ਚੋਂ 4 ਪਿਸਤੌਲ ਤੇ ਰਾਉਂਡਸ ਤੇ ਇੱਕ ਟੌਏ ਪਿਸਤੌਲ ਤੇ ਇੱਕ ਜਾਲੀ ਕਾਗੇ ਤੇ ਇੱਕ ਜਿਹੜਾ ਮੋਟਰਸਾਈਕਲ ਹੈ ਉਮਰ ਲੈਣਾ ਤੋਂ ਇਸ ਕੇਸ ਦੇ ਵਿੱਚ ਟੋਟਲ ਹਥਿਆਰਾਂ ਦੀ ਜਿਹੜੀ ਹੈ 5 ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ ਕਿ ਚ ਚਾਰ ਪਿਸਟਲ ਤੇ ਇੱਕ ਟੋਏ ਪਿਸਟਲ ਹੈ ਇਹ ਲੋਕਾਂ ਦੇ ਵਿੱਚ ਦੈਸ਼ਟ ਪੌਂਡ ਨੂੰ ਤੇ ਸਾਰਾ ਕੰਮ ਕਰਦੇ ਸੀ ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸ ਉਹਦੇ ਵਿੱਚ ਸਪੈਸ਼ਲ ਜੇ ਆਪਾਂ ਕੱਲੇ ਆਰਮਜ਼ ਐਕਟ ਦੀ ਗੱਲ ਕਰੂੰਗਾ ਮੈਂ ਤੇ ਉਹਦੇ ਵਿੱਚ 98 98 ਵੈਪਨਸ ਜਿਹੜੇ ਆ 22 11 2023 ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ ਉੱਥੋਂ ਲੈ ਕੇ 17 4 24 ਤੱਕ 98 ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹੈ ਜਿਹੜੇ ਕਿ ਨਜਾਇਜ਼ ਅਸਲਾ ਹੈ ਔਰ ਇਹਦੇ ਵਿੱਚ 58 ਬੰਦੇ ਅਸੀਂ ਫੜੇ ਹੈ ਅਰੈਸਟ ਹੋਏ ਹੈ ਜਿਹੜੇ ਕਿ ਆਰਮਸ ਇਲੀਗਲ ਦੇ ਵਿੱਚ ਡੀਲ ਕਰਦੇ ਸੀ ਔਰ ਤੁਹਾਨੂੰ ਪਤਾ ਪਹਿਲਾਂ Madhya Pradesh ਤੇ ਹੋਰ ਸਾਰੀਆਂ ਨੈਟਵਰਕਸ ਜਿਹੜੇ ਬ੍ਰੇਕ ਕੀਤੇ